ਹਾਂਜੀ, ਸਵਾਗਤ ਹੈ ਜੀ ਛੋਟੇ ਪੇਜ ਤੇ ਵੱਡੇ ਦਿਲ ਨਾਲ। ਅੱਜ ਪਹੁੰਚੇ ਹਾਂ ਮਾਨਸਾ ਤੇ ਮਾਨਸਾ ਵਾਸੀਆਂ ਲਈ ਤੇ ਆਲੇ ਦੁਆਲੇ ਦੇ ਪਿੰਡ ਵਾਲੇ ਲਈ ਖੁਸ਼ਖਬਰੀ ਹੈ, ਕਿਉਂਕਿ ਮਾਨਸਾ ਦੇ ਵਿੱਚ Jockey ਦਾ ਸ਼ੋਰੂਮ ਹੈ ਜਿਹੜਾ ਉਹ ਖੁੱਲ੍ਹ ਚੁੱਕਿਆ ਹੈ। Jockey ਜਿਹੜਾ ਬ੍ਰਾਂਡ ਹੈ, ਇਹ 1876 ਦੇ ਵਿੱਚ ਆਇਆ ਸੀ। ਤੁਹਾਨੂੰ ਥੋੜ੍ਹਾ ਜਿਹਾ ਇਤਿਹਾਸ ਇਹ ਦਿਖਾ ਦਿੰਨੇ ਆ। ਇੱਥੋਂ ਚੱਲਿਆ ਇਹ ਬ੍ਰਾਂਡ 1876 ਦੇ ਵਿੱਚ ਤੇ ਆਪਣੇ ਇੰਡੀਆ ਦੇ ਵਿੱਚ ਆਇਆ ਜਿਹੜਾ 1995 ਦੇ ਵਿੱਚ। ਜਿਹੜੇ ਕਹਿੰਦੇ ਕਿ Jockey ਕੋਈ ਬ੍ਰਾਂਡ ਨਹੀਂ, ਤਾਂ ਇੱਥੇ ਇਹ ਸ਼ੋਰੂਮ ਦੇ ਵਿੱਚ ਜਦੋਂ ਤੁਸੀਂ ਆਓਗੇ ਤਾਂ ਛੋਟਾ ਜਿਹਾ ਇਤਿਹਾਸ ਹੈ ਜਿਹੜਾ ਜ਼ਰੂਰ ਪੜ੍ਹ ਲਿਓ। ਤਾਂ ਇੱਥੇ ਹੁਣ ਜਿਹੜਾ ਕਿਹੜਾ ਕਿਹੜਾ ਸਟੱਫ ਆ ਗਿਆ, ਕਿਉਂਕਿ Jockey ਨੇ ਜਿਹੜੀ ਸ਼ੁਰੂਆਤ ਹੈ ਉਹ ਅੰਡਰਵੀਅਰ ਤੇ ਬਨੈਣ ਤੋਂ ਕੀਤੀ ਸੀ। ਹੁਣ ਇਹਦੇ ਵਿੱਚ ਟੀ-ਸ਼ਰਟਾਂ, ਪੈਂਟਾਂ, ਸ਼ਾਰਟਸ ਅਤੇ ਹੋਰ ਜਿਹੜੀਆਂ ਲੇਡੀਜ਼ ਦੇ ਕੱਪੜੇ ਨੇਗੇ ਉਹ ਆ ਚੁੱਕੇ ਹੈ। ਤਾਂ ਆਪਾਂ ਤੁਹਾਨੂੰ ਇਹਨਾਂ ਦੀ ਕੁਆਲਿਟੀ ਤੇ ਇਹਨਾਂ ਦਾ ਰੇਟ ਇਸ ਵੀਰ ਤੋਂ ਆਪਾਂ ਜਿਹੜਾ ਜਾਣੂ ਕਰਵਾਵਾਂਗੇ। ਤਾਂ ਹੁਣ ਆਪਣਾ ਉਹ ਵੀਰ ਆਪਾਂ ਨੂੰ ਦੱਸੂਗਾ ਕਿ ਕਿਹੜੇ ਆਰਟੀਕਲ ਦਾ ਕਿੰਨਾ ਰੇਟ ਹੈ ਤੇ ਕਿਹੜਾ ਕਿਹੜਾ ਇਹਨਾਂ ਕੋਲੇ ਸਟੱਫ ਆਇਆ। ਤਾਂ ਬਾਈ, ਸਵਾਗਤ ਹੈ ਸਭ ਤੋਂ ਪਹਿਲਾਂ ਸਾਡੇ ਪੇਜ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਾਨੂੰ ਤੇ ਸਾਡੇ ਸਰੋਤਿਆਂ ਨੂੰ ਇਹਨਾਂ ਕੱਪੜਿਆਂ ਬਾਰੇ ਕਿਹੜਾ ਕਿਹੜਾ ਸਟੱਫ ਹੈ, ਕਿਹੜੀ ਕਿਹੜੀ ਕੁਆਲਿਟੀ 'ਚ ਮਿਲਦਾ ਹੈ, ਇਹ ਜਾਣਕਾਰੀ ਜਿਹੜੀ ਉਹ ਜ਼ਰੂਰ ਦਿਓ। ਤਾਂ ਸਭ ਤੋਂ ਪਹਿਲਾਂ ਜਿਵੇਂ ਇਹ ਆਰਟੀਕਲ ਪਿਆ ਤੁਹਾਡੇ ਕੋਲੇ, ਸ਼ਾਰਟਸ ਇਹਨੂੰ ਕਹਿੰਦੇ ਆ, ਇਹ ਤੁਹਾਡੇ ਕੋਲੇ ਕੀ ਰੇਂਜ 'ਚ ਜਿਹੜੀ ਮਿਲੂਗੀ ਆਪਾਂ ਨੂੰ?
ਇਹ ਆਪਣਾ ਜਿਮ ਵੇਅਰ ਸ਼ਾਰਟਸ ਆ ਜਾਂਦਾ ਹੈਗਾ, ਠੀਕ ਹੈ। ਬਾਕੀ ਇਹਦਾ ਪ੍ਰਾਈਸ ਬਹੁਤ ਜੈਨੂਨ ਹੈ, ਠੀਕ ਹੈ। ਮੇਨ ਹੁੰਦਾ ਕੰਫਰਟ ਦੀ, ਫੁੱਲ ਲਾਈਕਰਾ ਹੁੰਦਾ ਹੈਗਾ, ਠੀਕ ਹੈ। ਬਾਡੀ ਦੀ ਕੋਈ ਦਿੱਕਤ ਨਹੀਂ ਆਉਂਦੀ, ਪਸੀਨਾ ਵਗੈਰਾ ਆਉਂਦਾ ਸੋਖ ਲੈਂਦਾ ਹੈਗਾ। ਬਾਕੀ ਰੇਟ ਇਹਨਾਂ ਦੇ ਐ ਲਾ ਲਓ 500 ਤੋਂ ਸਟਾਰਟਿੰਗ ਹੋ ਜਾਂਦੀ ਹੈ, ਠੀਕ ਹੈ। ਬਾਕੀ ਜਿੱਦਾਂ ਜਿੱਦਾਂ ਤੁਸੀਂ ਆਰਟੀਕਲ ਦੇਖੋਗੇ ਉਦਾਂ ਦਾ ਰੇਟ ਹੈਗੀ। ਬਾਕੀ ਕੁਆਲਿਟੀ ਪੂਰੀ ਓਕੇ ਹੋਊਗੀ। ਮੇਨ ਗੱਲ ਹੁੰਦੀ ਫਿਨਿਸ਼ਿੰਗ ਦੀ ਤੇ ਕੁਆਲਿਟੀ ਦੀ, ਠੀਕ ਹੈ। ਔਰ ਇਹਨਾਂ ਦੀ ਫਿੱਟ ਬਹੁਤ ਅੱਛੀ ਹੈਗੀ।
ਤਾਂ ਇਹ Jockey ਦਾ ਬਾਈ 500 ਰੁਪਏ ਤੋਂ ਇਹ ਸਟਾਰਟ ਹੈ। ਬਾਕੀ ਤੁਸੀਂ ਹੋਰ ਮਹਿੰਗਾ ਲੈਣਾ ਉਹ ਲੈ ਸਕਦੇ ਹੋ। ਕਹਿਣ ਤੋਂ ਭਾਵ 500 ਰੁਪਏ ਤੋਂ ਸਟਾਰਟਿੰਗ ਹੈ। Jockey ਦਾ ਸਾਰਾ ਇੱਥੇ ਸਟੱਫ ਹੈ ਜਿਹੜਾ ਉਹ ਓਰੀਜਨਲ ਹੈ। ਆਲ ਇੰਡੀਆ 'ਚ ਰੇਟ ਚੈੱਕ ਕਰ ਲਿਓ, ਉਹੀ ਰੇਟ ਤੁਹਾਨੂੰ ਆਲ ਇੰਡੀਆ 'ਚ ਮਿਲੂ, ਉਹੀ ਇੱਥੇ ਆਨਲਾਈਨ ਤੁਹਾਨੂੰ ਪੱਕਾ ਬਿੱਲ ਕੱਢ ਕੇ ਜਿਹੜਾ ਇਹ ਦੇਣਗੇ। ਕੋਈ ਵੀ ਇਹਦੇ ਵਿੱਚ ਐਂ ਨਹੀਂ ਹੈਗਾ ਵੀ ਕਾਪੀਆਂ ਜਿਵੇਂ ਅੱਜ ਕੱਲ੍ਹ ਵਿਕਣ ਲੱਗ ਜਾਂਦੀਆਂ ਨੇ ਜਾਂ ਕੋਈ ਹੋਰ ਡਿਫੈਕਟਡ ਪੀਸ ਲਿਆ ਕੇ ਰੱਖ ਲਏ, ਵਿੱਚ ਮਿਕਸ ਕਰ ਲਿਆ, ਇਹੋ ਜਿਹੀ ਗੱਲ ਕੋਈ ਵੀ ਨਹੀਂ ਹੈ। ਤਾਂ ਅੱਗੇ ਆਪਾਂ ਹੋਰ ਜਾਣਦੇ ਹਾਂ। ਇਸ ਤੋਂ ਬਾਅਦ ਬਈ ਆਹ ਟੀ-ਸ਼ਰਟਾਂ ਪਈਆਂ ਨੇ, ਜਿਵੇਂ ਆਹ ਪਈਆਂ ਨੇ, ਕਿਹੜੇ ਕੱਪੜੇ 'ਚ ਨੇਗੀਆਂ ਤੇ ਇਹਨਾਂ ਦਾ ਕੀ ਰੇਟ ਹੈਗਾ?
ਇਹ ਆਪਣੇ ਮੂਵ ਕਲੈਕਸ਼ਨ ਆ ਜਾਂਦੀ ਹੈਗੀ, ਠੀਕ ਹੈ ਜੀ। ਇਹ ਜਿਮ ਵੇਅਰ ਟੀ-ਸ਼ਰਟਾਂ ਹੁੰਦੀਆਂ ਨੇ, ਠੀਕ ਹੈ। ਬਾਕੀ ਤੁਸੀਂ ਜਿਮ ਦੇ ਵਿੱਚ ਵੀ ਪਾ ਸਕਦੇ ਹੋ, ਐਦਾਂ ਤੁਸੀਂ ਰੂਟੀਨ ਦੇ ਵਿੱਚ ਪਾਣੀ ਹੈ ਤਾਂ ਵੀ ਤੁਸੀਂ ਪਾ ਸਕਦੇ ਹੋ, ਕਿਉਂਕਿ ਕੰਫਰਟ ਬਹੁਤ ਜ਼ਿਆਦਾ ਹੁੰਦੀ ਹੈ, ਪਸੀਨਾ ਆਉਂਦਾ ਹੈਗਾ, ਉਹ ਸੋਕ ਲੈਂਦੀ ਹੈਗੀ, ਠੀਕ ਹੈ। ਬਾਕੀ ਏਅਰ ਕ੍ਰੋਸ ਹੁੰਦੀ ਹੈਗੀ, ਸਟੱਫ ਪੂਰਾ ਵਧੀਆ ਹੁੰਦਾ ਹੈਗਾ, ਫੁੱਲ ਲਾਈਕਰਾ ਹੁੰਦਾ ਹੈਗਾ, ਓਕੇ। ਮੇਨ ਗੱਲ ਹੁੰਦੀ ਹੈ ਫਿਟਿੰਗ ਦੀ, ਫਿਟਿੰਗ ਬਹੁਤ ਅੱਛੀ ਹੈ ਇਹਨਾਂ ਦੀ।
ਫਿਟਿੰਗ ਵਧੀਆ ਬਾਈ, ਕੁਆਲਿਟੀ ਹੈ। ਜਿਹੜੇ ਬੰਦੇ ਬ੍ਰਾਂਡ ਪਾਉਂਦੇ ਆ ਉਹਨਾਂ ਨੂੰ ਪਤਾ ਹੀ ਹੁੰਦਾ ਹੈ, ਕੱਪੜੇ ਨੂੰ ਜਦੋਂ ਆਪਾਂ ਟੱਚ ਕਰਦੇ ਆ ਆਪਣੇ ਆਪ ਫੀਲ ਹੋ ਜਾਂਦਾ ਵੀ ਬਾਕੀ ਹਾਂ, ਪੈਸੇ ਲੱਗੇ ਦਾ ਮੁੱਲ ਹੈ ਜਿਹੜਾ ਉਹ ਹੈਗਾ। ਤਾਂ ਇਸ ਤੋਂ ਬਾਅਦ ਆਪਾਂ ਅਗਲੇ ਸਟੱਫ ਵੱਲ ਜਿਹੜਾ ਚੱਲਦੇ ਆ। ਇਸ ਤੋਂ ਬਾਅਦ ਅੱਗੇ ਬਈ ਆਹ ਡਰਾਈ ਫਿਟ ਕੱਪੜਾ ਆ ਗਿਆ।
ਇਹ ਡਰਾਈ ਫਿਟ ਹੈ।
ਇਹ ਡਰਾਈ ਫਿਟ ਕੱਪੜਾ ਹੈ, ਸਪੋਰਟਸ ਕੱਪੜਾ ਜਿਹਦੀ ਜ਼ਿਆਦਾਤਰ ਡਿਮਾਂਡ ਹੈ ਜਿਹੜੀ ਹੁੰਦੀ ਹੈ ਤੇ ਜਿਹੜੇ ਅੱਜ ਦੇ ਮੁੰਡੇ ਆ ਉਹ ਇਹਨੂੰ ਪਾਉਣਾ ਵੀ ਪਸੰਦ ਕਰਦੇ ਆ। ਤਾਂ ਇਹ ਆਪਾਂ ਨੂੰ ਕਿਹੜੀ ਕਿਹੜੀ ਰੇਂਜ ਤੋਂ ਇਹਦੀ ਸ਼ੁਰੂਆਤ ਜਿਹੜੀ ਹੁੰਦੀ ਹੈ?
ਇਹ ਵੀ ਆਪਣੇ ਲਾ ਲਓ 500 ਤੋਂ ਸਟਾਰਟਿੰਗ, 580 ਤੋਂ ਸਟਾਰਟਿੰਗ ਹੋ ਜਾਂਦੀ ਹੈਗੀ।
ਅੱਛਾ ਜੀ।
ਲਾਸਟ ਇਹਨਾਂ ਦਾ ਤੁਸੀਂ ਲਾ ਲਓ 1000 1200 ਰੇਟ ਹੈਗਾ, ਠੀਕ ਹੈ। ਇਹੀ ਤੁਸੀਂ ਕਿਸੇ ਹੋਰ ਬ੍ਰਾਂਡ ਦੀ ਦੇਖ ਰਹੇ ਹੋ, ਪਿਊਮਾ, ਨਾਈਕੀ, ਐਡੀਡਾਸ ਦੀ, ਇਹੀ ਘੱਟੋ ਘੱਟ 3 4 5000 ਰੁਪਏ ਦੀ ਟੀ-ਸ਼ਰਟ ਹੁੰਦੀ ਹੈ। ਉਹ ਡਿਸਕਾਊਂਟ ਕਰਕੇ ਵੀ 50 60 ਕਰਕੇ, ਠੀਕ ਹੈ, ਉਹ ਇਹਨਾਂ ਤੋਂ ਪਲੱਸ ਹੀ ਪੈਂਦੇ ਹੈਗੇ। ਇਹਨਾਂ ਦੇ ਰੇਟ ਬਿਲਕੁਲ ਜੈਨੂਨ ਨੇ, ਔਰ ਕੁਆਲਿਟੀ ਵੀ ਅੱਛੀ ਹੈਗੀ।
ਤੇ 500 ਇਹਦੀ ਰੇਟ ਵੀ ਜਿਹੜਾ 500 ਰੁਪਏ ਹੈ। 500 ਰੁਪਏ ਚ ਆਉਂਦਾ ਵੀ ਕੀ ਹੈ? ਤਾਂ ਇਹ Jockey ਦੀ ਡਰਾਈ ਫਿਟ ਸਪੋਰਟਸ ਕੱਪੜੇ ਦੀ ਟੀ-ਸ਼ਰਟ ਹੈ ਜਿਹੜੀ ਤੁਹਾਨੂੰ 500 ਦੀ ਮਿਲ ਜੂਗੀ ਇਹ ਸ਼ੋਰੂਮ ਦੇ ਵਿੱਚੋਂ। ਸੋ ਬਾਕੀ ਮੇਨ ਖਾਸ ਗੱਲ ਇਹ ਹੈ ਕਿ ਇਹ ਮਾਨਸਾ ਜ਼ਿਲ੍ਹੇ ਦੇ ਵਿੱਚ ਪਹਿਲਾ ਸ਼ੋਰੂਮ ਹੈ ਜਿਹੜਾ ਓਪਨ ਹੋਇਆ ਹੈ। ਤਾਂ ਇਸ ਤੋਂ ਬਾਅਦ ਆਹ ਟੀ-ਸ਼ਰਟ ਆ ਗਈ ਤੇ ਇਹਦੀ ਕੀ ਕੀਮਤ ਹੈ ਜੀ?
ਇਹ ਟੀ-ਸ਼ਰਟ ਆ ਗਈ। ਇਹ ਆਪਣੀ ਹੈਗੀ 999। ਬਾਹਰੋਂ ਤੁਸੀਂ ਹਾਂ, ਇਹੀ ਤੁਸੀਂ ਐਂ ਲਾ ਲਓ, ਜੇ ਆਪਾਂ ਟੋਮੀ ਸੀਕੇ ਦੀ ਦੇਖਦੇ ਆ ਤਾਂ 6-7 ਹਜ਼ਾਰ ਦੀ ਵੀਰੇ, 5-5 6-6 ਹਜ਼ਾਰ ਦੀ ਟੀ-ਸ਼ਰਟਾਂ ਨੇ, ਕਿਉਂਕਿ ਮੈਂ ਉੱਥੇ ਕੰਮ ਕੀਤਾ, ਮੈਨੂੰ ਇਹ ਚੀਜ਼ਾਂ ਦੀ ਹਰ ਇੱਕ ਚੀਜ਼ ਦੀ ਨੌਲੇਜ ਹੈ ਪ੍ਰੋਡਕਟ ਦੀ।
999।
ਮੇਨ ਗੱਲ ਹੈ ਇਹਦਾ ਰੇਟ। ਤੁਸੀਂ ਬਾਹਰੋਂ ਵੀ ਲੋਕਲ ਵੀ ਦੇਖਦੇ ਹੋ ਨਾ, ਜਿਹੜੇ ਵਧੀਆ ਕੁਆਲਿਟੀ ਦਿੰਦੇ ਨੇ, ਉਹਨਾਂ ਦਾ 7-800 ਤੋਂ ਘੱਟ ਟੀ-ਸ਼ਰਟ ਮਿਲਦੀ ਨਹੀਂਗੀ, ਠੀਕ ਹੈ। ਇਹਦਾ ਰੇਟ ਬਿਲਕੁਲ ਜੈਨੂਅਨ ਹੈ, 999।
999 ਦੀ ਹੈ। ਆ Jockey ਦੀ ਬ੍ਰਾਂਡਿੰਗ ਹੈ ਜਿਹੜੀ, ਦਾ ਲੋਗੋ ਦਿਖਾ ਦੇ, ਇਸ ਤਰ੍ਹਾਂ ਇਹਨਾਂ ਨੇ ਜਿਹੜਾ ਬਣਾਇਆ ਹੋਇਆ ਹੈ, ਕਿਉਂਕਿ ਇਸ ਤੋਂ ਪਹਿਲਾਂ ਆਪਾਂ ਅੰਡਰਵੀਅਰ ਤੇ ਬਣੇ ਇਹਨਾਂ ਨੇ ਜਿਹੜੀਆਂ ਉਹ Jockey ਨੇ ਵਰਤੀਆਂ ਨੇ। ਤਾਂ ਇਹ ਸਾਰਾ ਸਟਾਫ ਇਹਨਾਂ ਕੋਲੇ ਆ ਗਿਆ। ਅੱਗੇ ਚੱਲਦੇ ਆਪਾਂ, ਹੋਰ ਇਹਨਾਂ ਕੋਲੇ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਮਿਲਣਗੀਆਂ। ਅੱਗੇ ਬਾਈ ਆਹ ਲੋਅਰ ਨੇ, ਇਹ ਕਾਟਨ ਦੇ ਕੱਪੜੇ 'ਚ ਹੈ?
ਇਹ ਲੋਅਰ ਆ ਗਏ ਜੀ ਆਪਣੇ। ਇਹ ਕਾਟਨ, ਪੀਸੀ ਕਾਟਨ ਆ ਜਾਂਦਾ ਹੈਗਾ।
ਅੱਛਾ, ਤੇ ਇਹਨਾਂ ਦੀ ਰੇਂਜ?
ਇਹ ਐ ਲਾ ਲਓ 950 ਤੋਂ ਸਟਾਰਟਿੰਗ ਹੈ ਜੀ।
950 ਦੀ।
ਹਾਂਜੀ।
ਸਟ੍ਰੈਚੇਬਲ ਲੋਅਰ ਹੈ, 950 ਤੋਂ ਇਹਦੀ ਰੇਂਜ ਹੈ ਜਿਹੜੀ ਸਟਾਰਟ ਹੈ। ਤੇ ਕਿੱਥੋਂ ਤੱਕ ਹੋਰ ਮਿਲ ਜਾਣਗੇ ਜੇ ਆਪਾਂ ਕਈ ਵਾਰ ਬੰਦੇ ਮਹਿੰਗੀ ਦੇ ਸ਼ੌਕੀਨ ਹੁੰਦੇ ਨੇ?
ਉਹ ਤੁਸੀਂ ਐ ਲਾ ਲਓ ਲਾਸਟ ਆਪਣਾ 2000 ਆ, 2000 ਰੁਪਏ।
ਲਾਸਟ 2000 ਰੁਪਏ, 999 ਤੋਂ ਲੋਅਰ ਹੈ ਜਿਹੜੀ ਸਟਾਰਟ ਹੈ। ਤੇ ਇਹਦੇ ਵਿੱਚ ਜਿਹੜੀ ਆਪਣੀ ਆਹ ਮੂਹਰੀ ਆਉਂਦੀ ਹੈ, ਇਹ ਲੈਂਥ?
ਇਹ ਤੁਸੀਂ ਐ ਲਾ ਲਓ ਜਿਹੜੀ ਬ੍ਰਾਂਡ ਦੇ ਵਿੱਚ ਆਂਦੀ ਹੈਗੀ, ਇਹ ਨਾਰਮਲੀ ਆਂਦੀ ਹੈਗੀ, ਕਿਉਂਕਿ ਲੋਕਲ ਦਾ ਤਾਂ ਵੈਸੇ ਹੀ ਪਤਾ ਲੱਗ ਜਾਂਦਾ, ਖੁੱਲੀਆਂ ਖੁੱਲੀਆਂ ਪਾਈਆਂ ਹੁੰਦੀਆਂ, ਉਹਦੀ ਪਤਾ ਲੱਗ ਜਾਂਦਾ ਲੋਕਲ ਪਾ ਰੱਖੀ ਹੈਗੀ।
ਠੀਕ ਹੈ ਜੀ। ਲੋਕਲ ਪਰ।
ਜਿਹੜੀ ਕੰਪਨੀ ਦੀ ਚੀਜ਼ ਹੁੰਦੀ ਹੈਗੀ, ਹਮੇਸ਼ਾ ਫਿੱਟ ਪ੍ਰੋਪਰ ਹੁੰਦੀ ਹੈਗੀ।
ਠੀਕ ਹੈ ਜੀ। ਤੇ ਅੱਗੇ ਚੱਲਦੇ ਹਾਂ ਬਾਈ, ਇਹ ਆਪਣੀਆਂ ਲੋਅਰਾਂ ਹੋ ਗਈਆਂ। ਤਾਂ ਅੱਗੇ ਇਹ ਫਿਰ ਸਪੋਰਟਸ ਆ ਗਿਆ ਸਰ।
ਇਹ ਸਪੋਰਟਸ ਹੀ ਆ ਗਿਆ। ਆ ਕਾਲਰ ਟੀ-ਸ਼ਰਟ ਆ ਗਈ, ਇਹ ਕਾਟਨ 'ਚ ਆ ਗਈ।
ਹਾਂ, ਇਹਦੇ ਬਾਰੇ ਜ਼ਰੂਰ ਦੱਸਿਓ ਕਿ ਆਪਾਂ ਡਰਾਈ ਫਿਟ ਵਾਲੀਆਂ ਤਾਂ ਪਿੱਛੇ ਦਿਖਾਤੀਆਂ, ਤੇ ਆਹ ਕਾਟਨ ਵਾਲੀਆਂ ਟੀ-ਸ਼ਰਟਾਂ ਨੇ ਜੀ, ਜਿਹੜੀਆਂ ਆਪਾਂ ਅਕਸਰ ਜੀਨ ਵਗੈਰਾ ਨਾਲ ਯੂਜ਼ ਕਰਦੇ ਹਾਂ। Jockey ਦੀਆਂ ਨੇ। ਜੋ ਵੀ ਕੱਪੜੇ ਤੁਸੀਂ ਦੇਖੋਗੇ ਸਾਰੇ Jockey ਦੇ ਓਰੀਜਨਲ ਹੋਣਗੇ। ਤਾਂ ਇਹਦੀ ਕੀ ਕੀਮਤ ਹੈ ਜੀ?
ਇਹ ਵੀ 999 ਤੋਂ ਸਟਾਰਟਿੰਗ ਹੈ।
999।
999, ਬਸ ਲਾਸਟ 999 ਹੀ ਹੈ ਇਹਨਾਂ ਦਾ। ਮੇਨ ਫੈਬਰਿਕ ਦੇਖੋ, ਬਹੁਤ ਸੌਫਟ ਹੋਊਗਾ। ਇਹ ਹੈਗਾ ਪੀਸੀ ਕਾਟਨ, ਫੁੱਲ ਲਾਈਕਰਾ ਹੋਊਗਾ, ਪਾਇਆ ਵੀ ਕੰਫਰਟ ਲੱਗੂਗਾ, ਨਾ ਤਾਂ ਕੋਈ ਕਲਰ ਦੀ ਦਿੱਕਤ ਆਵੇ, ਨਾ ਕੋਈ ਕੁਛ ਵੀ ਪ੍ਰੋਬਲਮ ਨਹੀਂ ਆਉਂਦੀ।
ਤਾਂ ਇਹਦੀ ਕੀਮਤ ਵੀ ਜਿਹੜੀ 999 ਰੁਪਏ ਹੈ। ਅੱਗੇ ਚੱਲਦੇ ਹਾਂ, ਅੱਗੇ ਆ ਗਈਆਂ ਜੀ ਸ਼ਾਰਟਸ।
ਸ਼ਾਰਟਸ।
ਤਾਂ ਸਾਰੇ ਆ ਸ਼ਾਰਟਸ ਦੇ ਕਲਰ ਜਿਹੜੇ ਤੁਸੀਂ ਦੇਖ ਸਕਦੇ ਹੋ, ਇੱਥੇ ਇੱਕ ਵਾਰੀ ਕੈਮਰੇ ਨਾਲ ਝਾਤ ਜ਼ਰੂਰ ਮਰਾ ਦੇ। ਤੇ ਇਹ ਕਿੰਨੇ ਰੇਟ ਤੋਂ ਸਟਾਰਟ ਹੁੰਦੀ ਹੈ ਜੀ?
ਇਹ ਵੀ ਤੁਸੀਂ ਐ ਲਾ ਲਓ ਸਟਾਰਟਿੰਗ ਹੈਗੀ ਇਹਨਾਂ ਦੀ ਸਰ ਆਪਣੀ ਉਹੀ 500 ਤੋਂ ਸਟਾਰਟਿੰਗ ਹੈ, ਉਹ ਤੁਹਾਨੂੰ ਦੱਸਿਆ।
ਇਹ ਵੀ 500 ਤੋਂ ਹੈ?
ਉਹ ਨਹੀਂ, ਇਹ ਨਹੀਂ ਹੈਗੀ ਵੀ ਸਟਾਰਟਿੰਗ 500 ਤੋਂ, ਇਹ ਥੋੜੀ ਪ੍ਰੀਮੀਅਮ ਕੁਆਲਿਟੀ ਆ ਗਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਠੀਕ ਹੈ, ਉਹ ਬੇਸਿਕ ਆ ਜਾਂਦੇ ਨੇ ਆਪਣੇ, ਠੀਕ ਹੈ, ਵੀ ਮਤਲਬ 500 ਤੋਂ ਲੈ ਕੇ ਉਹ ਜਿੰਨੇ ਮਰਜ਼ੀ ਰੇਂਜ ਤੱਕ ਦੇ ਸਕਦੇ ਆ।
ਠੀਕ ਹੈ। 500 ਤੋਂ ਸਟਾਰਟਿੰਗ ਹੈ, ਆਰਟੀਕਲ ਦੇ ਹਿਸਾਬ ਨਾਲ ਹੈ।
1000 15, ਹਾਂ, 1000 1500 ਦੇ ਆਰਟੀਕਲ ਹਿਸਾਬ ਨਾਲ।
500 ਤੋਂ ਸ਼ੁਰੂਆਤ ਹੈ ਸ਼ਾਰਟਸ ਦੀ। ਸੋ ਆਪਾਂ ਬਾਜ਼ਾਰ ਦੇ ਵਿੱਚ ਆਮ ਆਪਾਂ 300 350 ਦਾ ਲੈ ਲੈਂਦੇ ਆ, ਤਾਂ ਇੱਥੇ 500 ਆਪਾਂ ਨੂੰ ਜਿਹੜਾ ਸਟਾਰਟਿੰਗ ਦੇ ਵਿੱਚ ਮਿਲੀ ਜਾਂਦਾ ਹੈ, ਉਹ ਵੀ Jockey ਦਾ ਬ੍ਰਾਂਡ।
ਹੁਣ
ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਫਰਕ ਹੈ, ਕੋਈ ਜ਼ਿਆਦਾ ਫਰਕ ਵੀ ਨਹੀਂ ਰੇਟ ਦੇ ਵਿੱਚ। ਬਾਕੀ ਤੁਸੀਂ ਇੱਥੇ ਜਦੋਂ ਆਓਗੇ ਤੁਹਾਨੂੰ ਕੁਆਲਿਟੀ ਦੇ ਆਰਟੀਕਲ ਸਾਰੇ ਅਲੱਗੋ ਅਲੱਗ ਮਿਲ ਜਾਣਗੇ। ਆਪਾਂ ਤੁਹਾਨੂੰ ਇੱਕ ਇੱਕ ਆਰਟੀਕਲ ਤਾਂ ਹੀ ਦਿਖਾਵਾਂਗੇ ਕਿਉਂਕਿ ਵੀਡੀਓ ਜਿਹੜੀ ਲੌਂਗ ਹੋ ਜਾਂਦੀ ਹੈ। ਤਾਂ ਨੀਚੇ ਬਾਈ ਲੋਅਰਾਂ ਨੇ?
ਇਹ ਸਾਰੇ ਸ਼ਾਰਟਸ ਹੀ ਆ ਗਏ, ਸ਼ਾਰਟਸ ਦੀ ਕਲੈਕਸ਼ਨ ਹੀ ਹੈਗੀ।
ਸਾਰੇ ਇਹ ਚੈੱਕ ਵਾਲੀਆਂ ਨੇ।
ਇਹ ਇਹਨਾਂ ਦੀ ਇੰਟਰਨੈਸ਼ਨਲ ਕਲੈਕਸ਼ਨ ਆ ਜਾਂਦੀ ਬ੍ਰਦਰ।
ਠੀਕ ਹੈ ਜੀ।
ਇਹ ਨਾਈਟ ਵੀਅਰ ਪਾਉਣ ਨੂੰ, ਇਹ ਸੌਰੀ ਸ਼ਾਰਟਸ ਆ ਜਾਂਦਾ, ਇਹਦੇ ਸੇਮ ਹੀ ਆਪਣੇ ਇਹਦੇ ਲੋਅਰ ਆ ਗਿਆ, ਇਹਦੇ ਨਾਲ ਦੇ ਸੇਮ ਸ਼ਾਰਟਸ ਮਿਲ ਜਾਂਦੇ ਹੈਗੇ।
ਇਸੇ ਨਾਲ ਦੀ ਲੋਅਰ ਮਿਲ ਜਾਣਗੇ, ਇਸੇ ਨਾਲ ਦੀ ਸ਼ਾਰਟਸ। ਇਹਦੀ ਕੋਸਟ ਕੀ ਹੈ, ਰੇਟ ਕਿੰਨਾ ਹੈ ਜੀ?
ਇਹ ਆਪਣੇ ਉਹੀ ਹੈਗਾ 1000 1200। ਇਹ ਜਿਹੜਾ ਲੋਅਰ ਹੈਗਾ 1300 MRP ਹੈ, ਇਹਦੀ 999 ਹੈ। ਹੁਣ ਇਹ ਫੈਬਰਿਕ ਦੇਖੋ, ਇਹਦੀ ਮਿਹਨਤ ਤਾਂ ਦੇਖੋ ਤੁਸੀਂ, ਜਿਵੇਂ ਆਪਣੀ ਪੱਟੀ ਵਗੈਰਾ ਆਉਂਦੀ ਹੈ ਉੱਪਰ, ਬਿਲਕੁਲ ਸੌਫਟ ਹੁੰਦੀ ਹੈਗੀ, ਠੀਕ ਹੈ। ਜਿਵੇਂ ਆਪਣਾ ਅੰਡਰਵੀਅਰ ਪਾਉਂਦੇ ਹਾਂ ਨਾ, ਤੇ ਜਿੱਪ ਲੱਗੀ ਹੈ, ਮੇਨ ਇਹ ਲਾਈਕਰਾ ਹੁੰਦਾ ਹੈਗਾ, ਪਾਉਣ ਦੇ ਵਿੱਚ ਬਹੁਤ ਈਜ਼ੀ ਰਹਿੰਦਾ ਹੈਗਾ, ਠੀਕ ਹੈ। ਨਾਈਟ ਵੀਅਰ ਬਹੁਤ ਵਧੀਆ ਸੌਫਟ ਕੱਪੜਾ ਹੈਗਾ ਬਿਲਕੁਲ।
ਤਾਂ ਸੌਫਟ ਕੱਪੜਾ ਬਾਈ, ਹੱਥ ਨਾਲ ਟੱਚ ਕਰੋਗੇ ਫੀਲ ਹੁੰਦਾ ਹੈ। ਤਾਂ ਇਹ 1300 ਰੁਪਏ ਦਾ?
ਹਾਂ, ਇਹ 1300 ਦਾ ਹੀ।
ਇਹ 1300 ਦਾ, ਇਹ 900 ਦਾ।
ਹਾਂ, 900 ਦਾ ਹੀ।
ਅੱਗੇ ਹੋਰ ਦਿਖਾਉਣੇ ਤੁਹਾਨੂੰ ਆਪਾਂ ਸਾਰੇ। ਸ਼ਾਰਟ ਤੇ ਲੋਅਰਾਂ ਹੋ ਗਈਆਂ। ਅੱਗੇ ਆ ਟੀ-ਸ਼ਰਟ ਕਾਟਨ ਚ।
ਇਹ ਕਾਟਨ ਜੇ ਡ੍ਰੌਪ ਸ਼ੋਲਡਰ ਟੀ-ਸ਼ਰਟਾਂ ਨੇ, ਇਹ 'ਚ ਤੁਹਾਨੂੰ ਕਲਰ ਕਾਫੀ ਮਿਲ ਜਾਣਗੇ, 4-5 ਕਲਰ ਆਉਂਦੇ ਇਹਦੇ ਵਿੱਚ।
ਅੱਛਾ ਜੀ, 4-5 ਕਲਰ ਦੇ ਵਿੱਚ। ਤੇ ਇਹਦੀ ਕਿੰਨੇ ਤੋਂ?
ਇਹ ਡ੍ਰੌਪ ਸ਼ੋਲਡਰ ਜਿਵੇਂ ਅੱਜ ਕੱਲ੍ਹ ਲਾਈਕ ਕਰਦੇ ਨਾ ਮੁੰਡੇ ਵੀ ਖੁੱਲੀਆਂ ਖੁੱਲੀਆਂ ਜਾਂ ਇਹ ਉਹ ਚੀਜ਼ਾਂ ਆ ਗਈਆਂ ਇਹ।
ਖੁੱਲੀਆਂ ਖੁੱਲੀਆਂ ਨੇ। ਤੇ ਇਹਦਾ ਰੇਟ ਆਪਣਾ ਕਿੰਨਾ ਸਟਾਰਟ ਹੈ ਜੀ?
ਇਹ ਮੈਨੂੰ 700 900 ਦੀ ਸਟਾਰਟਿੰਗ।
ਠੀਕ ਹੈ, 700 ਤੋਂ 900 ਦੇ ਵਿਚਕਾਰ ਇਹਦੀ ਸਟਾਰਟਿੰਗ ਹੈ।
ਹਾਂਜੀ ਹਾਂ, ਹਾਂਜੀ ਹਾਂਜੀ
ਬਾਕੀ ਆਪਣੇ ਹਿਸਾਬ ਨਾਲ ਜਿੰਨੇ ਲੋਕਾਂ ਨੂੰ ਜਿਹੜਾ ਆਰਟੀਕਲ ਪਸੰਦ ਆਉਂਦਾ ਹੈ, ਉਹ ਹਿਸਾਬ ਨਾਲ ਰੇਟ ਆ। ਤਾਂ ਸਾਰੇ ਇਹਦੇ ਵਿੱਚ ਕਲਰ ਪਏ ਨੇ ਅਲੱਗ-ਅਲੱਗ ਕਾਟਨ ਦੀਆਂ ਟੀ-ਸ਼ਰਟਾਂ ਦੇ ਵਿੱਚ। ਉੱਪਰ ਆ ਹੈ ਜੀ, ਇਹ ਵੀ ਸ਼ਾਰਟਸ ਆ ਗਏ ਆ ਸਾਰੇ
ਹਾਂਜੀ। ਇਹ ਸ਼ਾਰਟਸ ਆ ਕੇ ਲੋਅਰਾਂ ਆ ਗਈਆਂ, ਉਹ ਸੇਮ ਹੀ ਹੈ ਬਸ, ਉਹ ਕਾਟਨ।
ਸ਼ਾਰਟਸ ਤੇ ਲੋਅਰਾਂ, ਇਹ ਵੀ ਸਟਾਰਟਿੰਗ ਆ 500 900 ਸੇਮ ਰੇਟ ਹੈ।
ਹਾਂ ਹਾਂ, ਜੇ ਪਜਾਮੇ ਕਹਿ ਦਿੰਦੇ ਇਹਨਾਂ ਨੂੰ ਪੰਜਾਬੀ 'ਚ, ਠੀਕ ਹੈ। ਇਹ ਰਾਤ ਨੂੰ ਪਾਉਣ ਵਾਸਤੇ।
ਤਾਂ ਇਹ ਜੈਂਟਸ ਦੇ ਕੱਪੜੇ ਸੀ, ਇਸ ਤੋਂ ਬਾਅਦ ਸਟਾਰਟ ਹੁੰਦੇ ਆ ਲੇਡੀਜ਼ ਦੇ। ਸਭ ਤੋਂ ਇੱਥੇ ਮੇਨ ਗੱਲ ਇਹ ਹੈ, ਇੱਥੇ ਬੱਚਿਆਂ ਦੇ ਮਿਲ ਜਾਣਗੇ, ਇੱਥੇ ਲੇਡੀਜ਼ ਦੇ ਮਿਲ ਜਾਣਗੇ ਤੇ ਜੈਂਟਸ ਦੇ ਮਿਲ ਜਾਣਗੇ। ਤੇ ਲੇਡੀਜ਼ ਨੂੰ ਹੈਂਡਲ ਕਰਨ ਵਾਸਤੇ ਇੱਥੇ ਲੇਡੀਜ਼ ਜਿਹੜੀਆਂ ਹੈਗੀਆਂ ਨੇ, ਸੋ ਆਪਣੇ ਫੈਮਿਲੀ ਦੇ ਤੌਰ ਤੇ ਤੁਸੀਂ ਇੱਥੇ ਜਿਹੜਾ ਆ ਸਕਦੇ ਹੋ ਤੇ ਖਰੀਦੋ ਫਰੋਖਤ ਜਿਹੜੀ ਕਰ ਸਕਦੇ ਹੋ। ਅੱਗੇ ਲੇਡੀਜ਼ ਦੇ ਟੀ-ਸ਼ਰਟ ਹੈ ਜੀ, ਡਰਾਈ ਫਿਟ ਚ ਨੇ,
ਹਾਂਜੀ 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 ਹਾਂਜੀ। ਇਹ ਡਰਾਈ ਫਿਟ ਆ ਗਈ, ਜਿਮ ਵੇਅਰ ਟੀ-ਸ਼ਰਟ ਆ ਗਈ।
ਤੇ ਇਹਨਾਂ ਦੇ ਕਿੰਨੇ ਰੇਟ ਤੋਂ ਸਟਾਰਟਿੰਗ ਹੈ?
ਇਹ ਵੀ ਆਪਣੇ ਉੱਥੋਂ ਹੀ ਸਟਾਰਟਿੰਗ ਹੋ ਜਾਂਦੀ ਆਪਣੇ 500 ਤੋਂ ਸਟਾਰਟਿੰਗ ਹੈ ਇਹਨਾਂ ਦੀ, 500 ਤੋਂ ਸਟਾਰਟਿੰਗ ਹੈ, ਕੁਝ ਵੀ ਲੈ ਸਕਦੇ ਹੋ।
ਲਗਭਗ ਸਾਰਿਆਂ ਦੇ 500 ਤੋਂ ਸਟਾਰਟ ਹੋ ਜਾਂਦਾ, 500 ਤੋਂ ਲੈ ਕੇ 2000 ਤੱਕ ਜਿਹੜੀ ਸਟਾਰਟਿੰਗ ਹੋ ਜਾਂਦੀ ਹੈ।
ਲਾਸਟ ਹੀ ਹੈ ਬਸ, 2000 ਲਾਸਟ ਇਹਨਾਂ ਦਾ ਹੀ।
ਤੇ ਲੇਡੀਜ਼ ਸਟੱਫ ਦੇ ਵਿੱਚ ਆ ਲੋਅਰਾਂ ਪਈਆਂ ਨੇ, ਆ ਵੀ ਲੋਅਰਾਂ ਨੇ ਜੀ।
ਇਹ ਲੋਅਰਾਂ ਆ ਜਾਂਦੀਆਂ ਨੇ। ਹੁਣ ਇਹ ਆ ਦੇਖੋ, ਇਹ ਤੁਸੀਂ ਜਿਮ ਵੇਅਰ ਪਾ ਸਕਦੇ ਹੋ, ਆਪਣੇ ਰੂਟੀਨ 'ਚ ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ, ਕੈਜ਼ੂਅਲ ਵੇਅਰ ਕਰ ਸਕਦੇ ਹੋ, ਠੀਕ ਹੈ।
ਠੀਕ ਹੈ ਜੀ,
ਟਰੈਵਲ ਜਦੋਂ ਕਰਦੇ ਹੋ ਉਦੋਂ ਵੇਅਰ ਕਰ ਸਕਦੇ ਹੋ, ਜਿਮ ਦੇ ਵਿੱਚ ਵੇਅਰ ਕਰ ਸਕਦੇ। ਫੁੱਲ ਲਾਈਕਰ ਹੋਊਗਾ, ਬੂਟ ਕੱਟ ਸਟਾਈਲ ਹੈਗਾ, ਜੇ ਤਿੰਨ ਚਾਰ ਕਲਰ ਆਉਂਦੇ ਆਪਣੇ ਕੋਲ।
ਸਟ੍ਰੈਚੇਬਲ। ਠੀਕ ਹੈ ਜੀ, ਬੂਟ ਕੱਟ ਆ ਗਿਆ।
ਇਹ ਬੂਟ ਕੱਟ ਸਟਾਈਲ ਹੈਗਾ ਲੇਡੀਜ਼ ਦਾ।
ਠੀਕ ਹੈ ਜੀ,
ਬਾਕੀ ਮੇਨ ਹੈ ਕਿ ਫਿਟਿੰਗ ਬਹੁਤ ਅੱਛੀ ਹੈ ਇਹਨਾਂ ਦੀ।
ਠੀਕ ਹੈ। ਅੱਗੇ ਕਿਹੜੇ ਆਰਟੀਕਲ ਹੈ ਜੀ ਹੋਰ?
ਬਾਕੀ ਆਪਣੀਆਂ ਟੀ-ਸ਼ਰਟਾਂ ਆ ਜਾਂਦੀਆਂ, ਇਹ ਨਾਈਟ ਵੇਅਰ ਵੀ ਯੂਜ਼ ਕਰ ਸਕਦੇ ਹੋ, ਘਰੇ ਜਿੱਦਾਂ ਪਾਉਣੀਆਂ ਹੋਣ ਉਦਾਂ ਤੁਸੀਂ ਮਰਜ਼ੀ ਪਾ ਸਕਦੇ ਹੋ ਇਹਨਾਂ ਦੇ।
ਇਹ ਵੀ ਸਾਰੀਆਂ ਲੋਅਰਾਂ ਆ ਗਈਆਂ।
ਇਹ ਸਾਰੀਆਂ ਲੋਅਰਾਂ ਨੇ।
ਇਹ ਸਾਰੀ ਕੋਸਟ 500 ਤੋਂ ਸਟਾਰਟ ਹੈ, 500 ਤੋਂ ਲੈ ਕੇ ਅੱਗੇ ਅੱਗੇ ਜਾਈ ਜਾਂਦਾ।
ਹਾਂਜੀ, 500 ਸਟਾਰਟਿੰਗ, ਅੱਗੇ ਉਹ ਲਾਸਟ 2000 ਹੀ ਹੈ ਜੀ, ਬਸ ਐਂ ਦੇਖੋ ਜੀ।
ਲਾਸਟ 2000, 500 ਤੋਂ ਸਟਾਰਟਿੰਗ।
ਹਾਂਜੀ ਹਾਂਜੀ।
ਅੱਗੇ ਆ ਸਾਰੀਆਂ ਲੇਡੀਜ਼ ਟੀ-ਸ਼ਰਟਾਂ ਨੇ। ਤੇ ਇਸ ਤੋਂ ਬਾਅਦ ਅੱਗੇ
ਆ ਸਾਰਾ ਲੇਡੀਜ਼ ਦੀ ਆ ਗਿਆ ਨਾਈਟ ਵੇਅਰ, ਜਿਵੇਂ ਪਜਾਮੇ ਆ ਗਏ, ਠੀਕ ਹੈ ਜੀ।
ਠੀਕ ਹੈ ਜੀ,
ਜਿਵੇਂ ਆਪਣਾ ਪੀਸੀ ਕਾਟਨ 'ਚ ਆ ਗਈ, ਆ ਕਾਟਨ ਸਟੱਫ 'ਚ ਆ ਗਈ।
ਠੀਕ ਹੈ ਜੀ।
ਠੀਕ ਹੈ, ਇਹ ਕਾਟਨ ਦੇ ਵਿੱਚ ਆ ਗਏ, ਇਹਨਾਂ ਨੂੰ ਪਜਾਮੇ ਕਹਿ ਦਿੰਦੇ ਹੈਗੇ। ਇਹ ਘਰੇ ਪਾਉਣ ਨੂੰ ਬਹੁਤ ਕੰਫਰਟੇਬਲ ਹੈਗੇ, ਬਿਲਕੁਲ ਸੌਫਟ ਹੈ, ਨਾ ਕੋਈ ਦਿੱਕਤ ਆਵੇ, ਕਲਰ ਦੀ ਦਿੱਕਤ ਨਹੀਂ ਆਉਂਦੀ, ਪਾਉਣ ਦੇ ਵਿੱਚ ਵੀ ਕੰਫਰਟੇਬਲ ਹੈਗੀ।
ਠੀਕ ਹੈ ਜੀ। ਇਹ ਵੀ 500 ਤੋਂ ਸਟਾਰਟਿੰਗ ਤੋਂ ਲੈ ਕੇ 2000 ਤੱਕ।
ਹਾਂ।
ਤਾਂ ਇਸ ਤੋਂ ਬਾਅਦ Jockey ਦੇ ਤੌਲੀਏ ਵੀ ਆ ਗਏ ਤੇ ਲੇਡੀਜ਼ ਤੇ ਜੈਂਟਸ ਸੌਕਸ ਵੀ ਮਿਲ ਜਾਣਗੀਆਂ। ਤੇ ਇਸ ਤੋਂ ਬਾਅਦ Jockey ਨੇ ਜਿਹੜੀਆਂ ਉਹ ਕੈਪ ਵੀ ਕੱਢਤੀਆਂ, ਇਹਦੇ ਵਿੱਚ ਕਈ ਕਲਰਾਂ ਦੇ ਵਿੱਚ ਤੁਹਾਨੂੰ ਇਹ ਕੈਪ ਹੈ ਜਿਹੜੀਆਂ Jockey ਦੀਆਂ ਉਹ ਮਿਲ ਜਾਣਗੀਆਂ। ਤਾਂ ਇਹ ਸਾਰਾ ਸਟਾਫ ਹੈ ਜਿਹੜਾ Jockey ਵਾਲੇ ਦੇ ਆ ਚੁੱਕਿਆ ਹੈ। ਇਹ ਨਵੇਂ ਸ਼ੋਰੂਮ ਦੇ ਵਿੱਚ ਹੁਣੇ ਹੁਣੇ ਸ਼ੋਰੂਮ ਹੈ ਜਿਹੜਾ ਇਹ ਖੁੱਲਿਆ। ਤਾਂ ਇੱਕ ਵਾਰ ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰਿਓ, ਇੱਕ ਵਾਰ ਟਰਾਈ ਕਰਕੇ ਜਾਇਓ, ਤੁਹਾਨੂੰ ਜਿਹੜਾ ਸਾਰੇ ਕੱਪੜੇ Jockey ਦੇ ਜ਼ਰੂਰ ਪਸੰਦ ਹੈ ਜਿਹੜੇ ਆਉਣਗੇ।
ਬਾਕੀ ਆਪਣੇ ਕੋਲ ਕਿਡਸ ਦਾ ਆ ਜਾਂਦਾ ਹੈਗਾ।
ਬੱਚਿਆਂ ਦੇ ਆਹ ਸਾਰਾ ਕਿਡਸ ਆ ਗਿਆ, ਬਨੈਣਾ ਤੇ ਅੰਡਰਵੀਅਰ, ਇਹ ਸਾਰੇ ਕਿਡਸ ਦੇ ਆ ਗਏ।
ਹਾਂਜੀ। ਹਾਂਜੀ, ਇਹ ਸਾਰੇ ਕਿਡਸ ਦੇ ਹੈਗੇ।
ਇਸ ਤੋਂ ਬਾਅਦ ਲੱਗੇ ਹੋਰ ਜਿਹੜਾ ਲੇਡੀਜ਼ ਦੇ ਇੱਥੇ ਆਰਟੀਕਲ ਜਿਹੜੇ ਕਲੋਥਸ ਪਏ ਹੈਗੇ, ਤਾਂ ਕੈਮਰਾ ਕਰਕੇ ਕਹੂੰਗਾ ਕਿ ਸਾਰੇ ਪਾਸੇ ਇੱਕ ਵਾਰ ਝਾਤੀ ਹੈ ਜਿਹੜੀ ਜ਼ਰੂਰ ਮਰਾ ਦੇ। ਤਾਂ ਇਸ ਤੋਂ ਬਾਅਦ ਅੱਗੇ ਆ ਜਾਂਦੇ ਆ ਜੈਂਟਸ ਦੇ ਅੰਡਰਵੀਅਰ, ਬਨੈਣਾ, ਤੇ ਅੰਡਰਵੀਅਰ ਦੇ ਵੀ ਕਈ ਪ੍ਰਕਾਰ ਹੁੰਦੇ ਆ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆ। ਮੇਨ ਗੱਲ ਇਹਦੇ ਵਿੱਚ ਇਹੀ ਹੈਗੀ ਕਿ ਇਹ ਚੇਂਜ ਨਹੀਂ ਹੁੰਦੇ। ਚੇਂਜ ਕਿਉਂ ਨਹੀਂ ਹੁੰਦੇ? ਕਿਉਂਕਿ ਕਈ ਵਾਰ ਬੰਦਿਆਂ ਨੂੰ ਜਿਹੜੀ ਇਨਫੈਕਸ਼ਨ ਹੁੰਦੀ ਹੈਗੀ, ਉਹ ਯੂਜ਼ ਕਰ ਲੈਂਦਾ, ਫਿਰ ਇਹਦੇ ਵਿੱਚ ਹਫ਼ਤੇ 15 ਦਿਨਾਂ ਬਾਅਦ ਰਿਟਰਨ ਕਰਨਾ ਜਾਂਦਾ, ਜਿਹਦੇ ਕਰਕੇ ਪਤਾ ਨਹੀਂ ਹੁੰਦਾ, ਇੱਕ ਬੰਦਾ ਧਰ ਗਿਆ ਲੈ ਕੇ, ਦੂਸਰਾ ਲੈ ਗਿਆ, ਉਹਨੂੰ ਇਨਫੈਕਸ਼ਨ ਹੋ ਜਾਂਦੀ। ਇਸ ਕਰਕੇ ਇਹ ਚੀਜ਼ਾਂ ਰਿਟਰਨ ਨਹੀਂ ਹੁੰਦੀਆਂ। ਇਸ ਕਰਕੇ ਜਦੋਂ ਵੀ ਇਹ ਲੈਣਾ ਆਪਣਾ, ਤੁਹਾਨੂੰ ਸਾਈਜ਼ ਦਾ ਹਰੇਕ ਨੂੰ ਪਤਾ ਹੁੰਦਾ ਹੈ ਕਿ ਮੇਰੇ ਕਿਹੜਾ ਸਾਈਜ਼ ਹੈ ਜਿਹੜਾ ਫਿੱਟ ਆਊਗਾ। ਤਾਂ ਇਹਨਾਂ ਦਾ ਵੀ ਜ਼ਰੂਰ ਸਾਨੂੰ ਰੇਟ ਹੈ ਜਿਹੜਾ ਦੱਸਿਓ।
ਇਹ ਐਂ ਲਾ ਲਓ ਸਰ, ਆਪਣੇ ਇੰਟਰਨੈਸ਼ਨਲ ਕਲੈਕਸ਼ਨ ਆ ਜਾਂਦੀ ਹੈਗੀ, ਠੀਕ ਹੈ ਜੀ। ਆਪਣੇ ਕੋਲੇ USA collection ਆ ਜਾਂਦੀ, ਨਿਊਯਾਰਕ ਕਲੈਕਸ਼ਨ ਆ ਜਾਂਦੀ ਹੈਗੀ, Jockey ਲਾਈਫ ਆ ਜਾਂਦੀ, ਹੈਰੀਟੇਜ ਕਲੈਕਸ਼ਨ ਆ ਜਾਂਦੀ ਹੈਗੀ। ਆਪਣੇ ਕੋਲ ਕਾਫੀ ਕਲੈਕਸ਼ਨ ਆਉਂਦੀ ਹੈਗੀ, ਠੀਕ ਹੈ। ਅਥਲਾਈਜ਼ਰ 'ਚ ਆ ਜਾਂਦੇ ਆ, ਬਾਕੀ ਇਨਰ ਵੀਅਰ ਆ ਜਾਂਦੇ ਆਪਣੇ ਕੋਲੇ ਵਿੰਟਰ ਦੀ।
ਠੀਕ ਹੈ ਜੀ।
ਠੀਕ ਹੈ, ਹੁਣ ਜਿੰਨੇ ਵੀਰਾਂ ਨੇ ਬਾਹਰ ਬੂਰ ਜਾਣਾ ਹੁੰਦਾ, ਉਹ ਵਿੰਟਰ ਦੇ ਆਪਣੇ ਕੋਲੇ ਸਟਾਕ ਮਿਲ ਜਾਂਦਾ ਹੈਗਾ।
ਠੀਕ ਹੈ।
ਆਪਣੇ ਕੋਲ ਸਵੈਟ ਸ਼ਰਟਾਂ, ਜੈਕਟਾਂ, ਲੋਅਰਾਂ, ਟੀ-ਸ਼ਰਟਾਂ ਹਰ ਇੱਕ ਮਿਲ ਜਾਂਦੀ ਵਿੰਟਰ ਦੀਆਂ।
ਤੇ ਕਿੰਨੀ ਕਿੰਨੀ ਰੇਂਜ ਤੋਂ ਸਟਾਰਟ ਨੇ ਜੀ?
ਬਸ ਉਹੀ ਪ੍ਰਾਈਸ ਹੀ ਹੈ ਇਹਨਾਂ ਦੇ, ਲਾਸਟ 2000 ਹੀ ਹੈਗਾ।
ਲਾਸਟ 2000 ਹੈ, ਸਟਾਰਟਿੰਗ ਮਤਲਬ 500 ਤੋਂ ਹੋ ਜਾਂਦੀ ਹੈ।
2022 500 ਤੋਂ ਹੋ ਜਾਂਦੀ ਆ। ਹੁਣ ਜਿਵੇਂ ਆਪਣੇ ਅੰਡਰਵੀਅਰ ਆ ਜਾਂਦੇ ਹੈਗੇ, ਉਹਨਾਂ ਦਾ ਫੈਬਰਿਕ ਦੇਖੋ, ਫੈਬਰਿਕ ਬਹੁਤ ਸੌਫਟ ਹੁੰਦਾ ਹੈਗਾ, ਠੀਕ ਹੈ। ਆਪਣੇ ਜਿੱਦਾਂ ਕਿ ਆਹ ਬੇਸਿਕ ਆਰਟੀਕਲ ਆਉਂਦੇ ਆ, ਤੁਹਾਨੂੰ ਮਾਰਕੀਟ 'ਚ ਇਹੀ ਆਰਟੀਕਲ ਮਿਲਣਗੇ ਬਾਜ਼ਾਰ ਦੇ ਵਿੱਚ। ਤੁਸੀਂ ਦੇਖਿਆ ਹੋਊਗਾ, ਇਹ ਆਰਟੀਕਲ ਮਿਲਦੇ ਆ ਮਾਰਕੀਟ ਦੇ ਵਿੱਚ।
ਆਹ ਬਾਜ਼ਾਰ ਵਾਲਾ ਆ ਗਿਆ ਅੰਡਰਵੀਅਰ,
ਠੀਕ ਹੈ, ਇਹ ਬਾਜ਼ਾਰ ਵਾਲਾ ਬਣਾ ਆਂਦਾ ਆਪਣੇ ਕੋਲ ਕੰਪਨੀ ਦਾ ਵੀ, ਮਾਰਕੀਟ ਦੇ ਬਾਜ਼ਾਰ ਦੇ ਵਿੱਚ ਇਹੀ ਮਿਲਦਾ ਜੀ।
ਆਪਾਂ ਕਹਿ ਸਕਦੇ ਹਾਂ।
ਹੁਣ ਇਹਦੇ ਵਿੱਚ ਤੁਸੀਂ ਐਂ ਦੇਖ ਲਓ, ਕਈ ਵਾਰ ਬਹੁਤ ਕਸਟਮਰ ਕੰਪਲੇਂਟ ਕਰਦਾ ਹੁੰਦਾ ਵੀ ਇਹਦੇ ਵਿੱਚ ਸਾਨੂੰ ਕੰਫਰਟ ਤਾਂ ਰਹਿੰਦਾ ਗਾ, ਬਟ ਇਹ ਮੋਰੀਆਂ ਵਗੈਰਾ ਹੋ ਜਾਂਦੀਆਂ ਨੇ। ਕੰਫਰਟ ਹੁਣ ਤੁਸੀਂ ਇਹ ਫੈਬਰਿਕ ਦੇਖ ਲਓ, ਬਿਲਕੁਲ ਸੌਫਟ ਫੈਬਰਿਕ ਹੋਊਗਾ, ਫੁੱਲ ਕੰਫਰਟੇਬਲ ਹੋਊਗਾ, ਨਾ ਇਹ 'ਚ ਮੋਰੀਆਂ ਦੀ ਦਿੱਕਤ ਹੋਵੇ, ਜਿਵੇਂ ਮਰਜ਼ੀ ਵੇਅਰ ਕਰੋ।
ਠੀਕ ਹੈ, ਇਹਦੇ ਵਿੱਚ ਕਲਰ ਅਲੱਗ-ਅਲੱਗ ਮਿਲ ਜਾਣਗੇ।
ਇਹ 'ਚ ਕਲਰ ਮਿਲ ਜਾਣਗੇ ਆ ਸਾਰੇ।
ਆਹ ਫਰੈਂਚੀ ਆ ਗਈਆਂ ਇਹਦੇ ਵਿੱਚ।
ਇਹਦੇ ਵਿੱਚ ਆ ਆਪਣੇ ਕੋਲ ਜਿਵੇਂ ਬ੍ਰਿਫ ਆ ਗਿਆ, ਠੀਕ ਹੈ, ਆ ਟਰੰਕ ਆ ਗਿਆ, ਆ ਬ੍ਰਿਫ ਬਾਕਸਰ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਜਿੰਨੇ ਹੁਣ ਜਿਹੋ ਜਿਹੀ ਲੈਂਥ ਪਾਉਣੀ, ਉਹੋ ਜਿਹੀ ਲੈਂਥ ਮਿਲ ਜੂਗੀ।
ਹਾਂ, ਅਲੱਗ-ਅਲੱਗ ਟਾਈਪ ਤੁਸੀਂ ਲੈਂਥ ਪਾ ਸਕਦੇ ਹੋ। ਇਸ ਤੋਂ ਬਾਅਦ ਆਹ ਚੈੱਕ ਚ ਪਏ ਨੇ, ਇਹ ਪ੍ਰਿੰਟਡ ਆ।
ਇਹ ਸਾਰੇ ਪ੍ਰਿੰਟਡ ਆ ਗਏ ਜੀ, ਪ੍ਰਿੰਟਡ ਵੀ ਆ ਜਾਂਦੇ। ਹਾਂਜੀ, ਪ੍ਰਿੰਟਡ ਹੁੰਦੇ ਆਪਣੇ ਕੋਲੇ।
ਆਹ ਪ੍ਰਿੰਟਡ ਹੈ, ਕਈ ਵਾਰ ਕਈਆਂ ਨੂੰ ਪਸੰਦ ਹੁੰਦਾ ਹੈ ਪ੍ਰਿੰਟਡ ਪਾਉਣਾ।
ਹਾਂਜੀ।
ਤਾਂ ਤੁਹਾਨੂੰ ਇਹ ਵੀ ਜਿਹੜੇ ਪ੍ਰਿੰਟਡ ਇਹਦੇ ਵਿੱਚ ਆਰਟੀਕਲ ਹੈ ਜਿਹੜੇ ਉਹ ਮਿਲ ਜਾਣਗੇ। ਤਾਂ ਰੇਟ ਆਪਾਂ ਨੂੰ ਪਤਾ ਹੀ ਹੈ ਕਿ 500 ਤੋਂ ਜਿਹੜਾ ਸਟਾਰਟ ਹੋ ਜਾਂਦਾ ਹੈ ਤੇ ਐਂਡ ਤੱਕ 2000 ਤੱਕ ਹੈ।
ਬਸ ਜਿਹੜੇ ਆਪਣੇ ਅੰਡਰਵੀਅਰ ਹੈਗੇ, ਇਹਨਾਂ ਦੇ ਤੁਸੀਂ ਐ ਲਾ ਲਓ 800 900 ਤੋਂ ਸਟਾਰਟਿੰਗ ਹੈਗੀ।
ਅੱਛਾ ਜੀ।
ਉਹ 3 ਪੀਸ ਦੀ ਪੈਕਿੰਗ ਹੈਗੀ ਇਹ।
ਤਿੰਨ ਪੀਸਾਂ ਦੀ ਪੈਕਿੰਗ।
ਹਾਂ, ਜਿਹੜੇ ਆਪਣੇ ਵਧੀਆ ਕੁਆਲਿਟੀ ਉਹ 429 ਤੋਂ ਸਟਾਰਟਿੰਗ ਹੈ, 429 ਤੋਂ ਲੈ ਕੇ 600 700 ਰੁਪਏ ਤੱਕ ਦਾ ਹੈਗਾ।
ਠੀਕ ਹੈ ਜੀ।
ਹੁਣ ਜੇ ਤੁਸੀਂ ਹੋਰ ਕਿਸੇ ਬ੍ਰਾਂਡ ਦਾ ਬਾਈ ਕਰਦੇ ਹੋ, ਜਿਵੇਂ ਉਹ ਸੀਕੇ ਦਾ ਪਾਉਂਦੇ ਹੈਗੇ, ਹੁਣ ਉਹ ਸੀਕੇ ਦਾ ਇਹ ਮਾਡਲ ਆਉਂਦਾ ਹੈਗਾ, ਉਹਨਾਂ ਦਾ ਟਰੰਕ ਆਉਂਦਾ ਹੈਗਾ, ਠੀਕ ਹੈ। ਇਹ ਟੈਟਲਿਕ ਫੈਬਰਿਕ ਹੁੰਦਾ ਹੈਗਾ, ਉਹ ਘੱਟੋ ਘੱਟ ਤੁਸੀਂ ਲਾ ਲਓ 2000 2500 3000 ਦਾ ਮਿਲਦਾ ਇਹੀ ਟਰੰਕ, ਤੇ ਇਹ ਹੈਗਾ ਆਪਣਾ 600 ਦਾ। ਇਹਦਾ ਫੈਬਰਿਕ ਦੀ ਦਿੱਕਤ 1% ਨਹੀਂ ਹੁੰਦੀ, ਨਾ ਕਲਰ ਦੀ ਦਿੱਕਤ ਆਵੇ। ਇਹਦੀ ਲਾਈਫ ਕਾਫੀ ਹੈ ਹੋਰ ਅੰਡਰਵੀਅਰ ਨਾਲੋਂ, ਜਿੰਨੇ ਆਪਾਂ ਅੰਡਰਵੀਅਰ ਪਾਉਂਦੇ ਹੈਗੇ।
ਕੁਆਲਿਟੀ ਤੇ ਸਫਾਈ ਹੈ ਜਿਹੜੀ ਪੂਰੀ ਹੈ ਬਈ ਇਹਦੇ ਵਿੱਚ। ਜਿਵੇਂ ਆਪਾਂ ਬ੍ਰਾਂਡ ਦਾ ਸ਼ੋਰੂਮ 'ਚ ਜਾਂਦੇ ਆ ਹਨਾ, ਸਾਰੀ ਚੀਜ਼ ਆ ਇੱਕ ਨੰਬਰ ਹੈ। ਕੋਈ ਇਹਦੇ ਵਿੱਚ ਆਏਂ ਨਹੀਂ ਹੈਗਾ ਕਿ ਡੁਪਲੀਕੇਟ ਰੱਖੀ ਬੈਠੇ ਆ, ਕੋਈ ਆਏਂ ਨਹੀਂ ਹੈਗਾ ਕਿ ਕਾਪੀਆਂ ਰੱਖੀ ਬੈਠੇ ਨੇ। ਸਾਰਾ ਓਰੀਜਨਲ ਆ ਜਿਹੜਾ ਇਹਨਾਂ ਕੋਲੇ ਬ੍ਰਾਂਡਡ ਕੱਪੜੇ ਹੈ, ਬੱਚਿਆਂ ਦੇ ਵੀ ਹੈ, ਲੇਡੀਜ਼ ਦੇ ਵੀ ਹੈ ਤੇ ਜੈਂਟਸ ਦੇ ਵੀ ਹੈ। ਤਾਂ ਇੱਥੇ ਇੱਕ ਵਾਰ ਜ਼ਰੂਰ ਆਇਓ। ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਆ, ਜੈਨ ਧਰਮਸ਼ਾਲਾ ਗਈ, ਇਹਦੇ ਆਪੋਜ਼ਿਟ ਸਾਈਡ ਇਹਨਾਂ ਦੇ ਨਵਾਂ ਸ਼ੋਰੂਮ ਹੈ ਜਿਹੜਾ ਖੁੱਲਿਆ। ਬਾਕੀ ਭਰਾ ਮੇਨ ਪੂਰੀ ਡਿਟੇਲ ਨਾਲ ਆਪਣੀ ਲੋਕੇਸ਼ਨ ਜਿਹੜੀ ਦੱਸ ਦੇਣਗੇ।
ਆਪਣਾ ਜਿਹੜੀ ਲੋਕੇਸ਼ਨ ਹੈਗੀ ਗਊਸ਼ਾਲਾ ਰੋਡ, ਪੁਰਾਣੀ ਗਊਸ਼ਾਲਾ ਰੋਡ, ਜੈਨ ਧਰਮਸ਼ਾਲਾ ਦੇ ਬਿਲਕੁਲ ਸਾਹਮਣੇ ਹੈਗਾ Jockey ਸਟੋਰ। ਨਾਲ ਹੋਰ ਇਧਰੋਂ ਭਾਗਾਂ ਵਾਲੇ ਆ ਜਾਂਦੇ ਹੈਗੇ, ਥੋੜਾ ਜਿਹਾ ਤੁਹਾਨੂੰ ਦੱਸ ਦਿੰਦਾ ਡੀਪਲੀ, ਬਸ ਆ ਉਹਦੇ ਨਾਲ ਹੀ ਹੈ ਬਿਲਕੁਲ ਸ਼ਾਪ ਸਟੋਰ ਆਪਣਾ।
ਤਾਂ ਇੱਕ ਵਾਰੀ ਇੱਥੇ ਜ਼ਰੂਰ ਪਹੁੰਚੋ, ਆਰਟੀਕਲ ਦੇਖ ਕੇ ਜਾਓ। ਇੱਕ ਵਾਰੀ ਆਉਂਗੇ ਤਾਂ ਖਾਲੀ ਹੱਥ ਤੁਸੀਂ ਨਹੀਂ ਜਾਓਗੇ, ਇਹ 100% ਗਾਰੰਟੀ ਹੈ, ਕਿਉਂਕਿ ਸਟਾਫ ਹੈ ਜਿਹੜਾ ਬਹੁਤ ਵਧੀਆ ਹੈ। ਖਾਸ ਗੱਲ ਇਹ ਹੈ, ਸਾਰੀ ਮਾਨਸਾ ਦੇ ਵਿੱਚ Jockey ਦਾ ਸ਼ੋਰੂਮ ਜਿਹੜਾ ਉਹ ਨਹੀਂ ਖੁੱਲਿਆ। ਦੂਜੀ ਮੇਨ ਗੱਲ ਇਹਦੇ ਵਿੱਚ ਇਹ ਹੈ, ਪਹਿਲਾਂ ਅੰਡਰਵੀਅਰ ਤੇ ਜਿਹੜੀਆਂ ਬਣੀਆਂ ਨਹੀਂ ਹੁੰਦੀਆਂ ਸੀ, ਹੁਣ ਸਾਰਾ ਸਟਾਫ Jockey ਨੇ ਜਿਹੜਾ ਰਿਲੀਜ਼ ਕਰਤਾ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਇੱਕ ਵਾਰ ਜ਼ਰੂਰ ਸ਼ੋਰੂਮ ਦੇ ਵਿੱਚ ਆ ਕੇ ਜਾਇਓ।